ਹਾਂਜੀ ਦੋਸਤੋ, ਜਿਹੜਾ ਤੁਸੀਂ ਇਹ ਪੌਦਾ ਵੇਖ ਰਹੇ ਹੋ ਨਾ, ਇਸ ਪੌਦੇ ਦਾ ਨਾਮ ਸੁਹੰਜਣਾ ਹੈ। ਕਈ ਸਟੇਟਾਂ ਦੇ ਵਿੱਚ ਇਸ ਨੂੰ ਮੋਰਿੰਗੇ ਦੇ ਨਾਲ ਜਾਣਿਆ ਜਾਂਦਾ ਹੈ, ਪਰ ਇਸ ਨੂੰ ਜਿਹੜਾ ਖਿਤਾਬ ਮਿਲਿਆ ਹੋਇਆ, ਇਸ ਨੂੰ ਡਾਕਟਰ ਦਾ ਖਿਤਾਬ ਮਿਲਿਆ। ਕਿਉਂ ਮਿਲਿਆ? ਕਿਉਂਕਿ ਦੁਨੀਆ ਦੀ ਸਭ ਤੋਂ ਭਿਆਨਕ ਜਿਹੜੀ ਬਿਮਾਰੀ ਹੈ, ਉਹ ਕੈਂਸਰ ਹੈ ਨਾ। ਕੈਂਸਰ ਦੇ ਵਿੱਚ ਜਿਹੜੀ ਮੈਡੀਸਨ ਯੂਜ ਹੁੰਦੀ ਹੈ ਉਸ ਨੂੰ ਠੀਕ ਕਰਨ ਦੇ ਵਿੱਚ, ਉਸ ਦੇ ਵਿੱਚ ਇਸ ਦਾ ਸੀਰਪ ਕੱਢ ਕੇ, ਇਸ ਦੇ ਪੱਤਿਆਂ ਦਾ ਪਾਊਡਰ ਬਣਾ ਕੇ ਉਸ ਦੇ ਵਿੱਚ ਮਿਕਸ ਕੀਤਾ ਜਾਂਦਾ ਹੈ। ਅਤੇ ਇਹ ਕੋਈ ਬਹੁਤਾ ਮਹਿੰਗਾ ਵੀ ਹੈ ਨਹੀਂ। ਜੇਕਰ ਆਪਾਂ ਕਹੀਏ ਇਹ ਬਹੁਤਾ ਮਹਿੰਗਾ ਵੀ ਹੈ ਨਹੀਂ, ਬਹੁਤ ਸਸਤੇ ਰੇਟ 'ਤੇ ਮਿਲ ਜਾਂਦਾ, ਆਮ ਨਰਸਰੀ ਦੇ ਵਿੱਚੋਂ ਮਿਲ ਜਾਂਦਾ, ਸੁਹਾਂਜਣਾ ਕਹਿ ਕੇ ਜਾਂ ਮੋਰਿੰਗਾ ਕਹਿ ਕੇ ਇਸ ਨੂੰ ਲੈ ਸਕਦੇ। ਅਤੇ ਬਾਕੀ ਪੌਦਿਆਂ ਦੇ ਨਾਲ ਜੇਕਰ ਇਹਨੂੰ ਕੰਪੇਅਰ ਕਰੀਏ, ਇਸ ਦੀ ਆਕਸੀਜਨ ਉਹ ਵੀ ਬਿਹਤਰ ਆ। ਬਾਕੀ ਪੌਦਿਆਂ ਦੀ ਵੀ ਆਕਸੀਜਨ ਬਿਹਤਰ ਹੈ ਸਰੀਰ ਲਈ, ਪਰ ਇਸ ਦੀ ਜ਼ਿਆਦਾ ਗੁਣਾਕਾਰੀ ਆ।